ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਹਮੇਸ਼ਾ ਇਹ ਅਰਦਾਸ ਕਰਦਾ ਰਿਹਾ ਕਰ, ਰਾਮਾ ਮੈਂ ਸਾਧੂ ਚਰਨ ਧੁਵੀਜੈ, ਕਿ ਹੇ ਪ੍ਰਮਾਤਮਾ ਮੈਂ ਗੁਰੂ ਦੇ ਚਰਨ ਨਿਤ ਧੋਂਦਾ ਰਹਾਂ, ਗੁਰੂ ਜੀ ਦੇ ਉਪਦੇਸ਼ ਨਾਲ ਜੁੜਦਾ ਰਹਾਂ। ਗੁਰੂ ਜੀ ਦੇ ਉਪਦੇਸ਼ ਨਾਲ ਜੁੜ ਕੇ ਕੀ ਹੁੰਦਾ ਹੈ? ਕਿਲ ਵਿਖ ਦਹਨ ਹੋਏ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਕਿ ਹੇ ਮੇਰੇ ਪ੍ਰਮਾਤਮਾ ਮੇਰੇ ਉੱਤੇ ਮਿਹਰ ਕਰ ਕਿ ਗੁਰੂ ਦੀ ਸ਼ਰਨ ਪਏ ਰਹਾ, ਇੱਕ ਖਿਨ ਵਿੱਚ ਸਾਰੇ ਪਾਪ ਸੜ ਕੇ ਸੁਆਹ ਹੋ ਜਾਂਦੇ ਹਨ। ਆਖੋ ਸਤਨਾਮ। ਗੁਰੂ ਰਾਮਦਾਸ ਜੀ ਦਾ ਬਚਨ ਹੈ ਜੀ, ਕਿਲ ਵਿਖ ਦਹਨ ਹੋਏ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਸੁਣਿਆ ਸੀ ਨਾ ਵੀ ਜੇ ਬਾਦਸ਼ਾਹ ਦੀ ਤਰ੍ਹਾਂ ਜਿਉਣਾ ਚਾਹੁੰਦਾ ਹੈ ਤਾਂ ਅੰਮ੍ਰਿਤ ਵੇਲੇ ਗੁਰੂ ਦੇ ਦਰ ਤੇ ਭਿਖਾਰੀ ਬਣ ਜਾ। ਮੰਗਤ ਜਨ ਦੀਨ ਖਰੇ ਦਰ ਠਾਂਡੇ, ਅਤ ਤਰਸ਼ਨ ਕੋ ਦਾਨ ਦੀਜੈ। ਹੇ ਮਾਲਕ, ਤੇਰੇ ਦਰ ਦੇ ਨਿਮਾਣੇ ਮੰਗਤੇ ਤੇਰੇ ਦਰ ਤੇ ਖਲੋਤੇ ਹੋਏ ਹਨ, ਬਹੁਤ ਤਰਸ ਰਿਹਾ ਨੂੰ ਇਹ ਸਾਨੂੰ ਖੈਰ ਪਾ ਸੀ ਤਰਸ ਰਹੇ ਹਾਂ। ਤਰਾਹੇ ਤਰਾਹੇ ਸ਼ਰਨ ਪ੍ਰਭ ਆਏ, ਅਸੀਂ ਬੜੇ ਪਿਆਸੇ ਤੇਰੀ ਸ਼ਰਨ ਵਿੱਚ ਆਏ ਹਾਂ, ਸਾਨੂੰ ਬਚਾ ਲੈ ਬਚਾ ਲੈ। ਤਰਾਹੇ ਤਰਾਹੇ ਸ਼ਰਨ ਪ੍ਰਭ ਆਏ, ਮੋਕੋ ਗੁਰਮਤਿ ਨਾਮ ਦ੍ਰਿੜੀਜੈ। ਹੇ ਸੱਚੇ ਪਾਤਸ਼ਾਹ, ਮੈਨੂੰ ਨਾਮ ਦੀ ਦਾਤ ਦੇ, ਗੁਰੂ ਦੀ ਮੱਤ ਦੇ ਰਾਹੀਂ ਆਪਣਾ ਨਾਮ ਮੇਰੇ ਅੰਦਰ ਪੱਕਾ ਕਰ ਦੇ। ਨਾਮ ਦੀ ਦਾਤ ਮੰਗ ਲੈਣੀ। ਕਾਮ ਕ੍ਰੋਧ ਨਗਰ ਮੈਂ ਸਬਲਾ, ਨਿਤ ਉਠ ਉਠ ਜੂਝ ਕਰੀਜੈ। ਅਸਾਂ ਜੀਵਾਂ ਦੇ ਸਰੀਰ ਨਗਰ ਵਿੱਚ ਕਾਮ ਕ੍ਰੋਧ ਆਦਿਕ ਹਰੇਕ ਵਿਕਾਰ ਬਲਵਾਨ ਹੋਇਆ ਰਹਿੰਦਾ ਹੈ। ਸਦਾ ਉੱਠ ਉੱਠ ਕੇ ਇਹਨਾਂ ਨਾਲ ਯੁੱਧ ਕਰਨਾ ਪੈਂਦਾ ਹੈ। ਅੰਗੀਕਾਰ ਕਰੋ ਰਖ ਲੇਵੋ, ਗੁਰ ਪੂਰਾ ਕਾਢ ਕਢੀਜੈ। ਹੇ ਸਤਿਗੁਰੂ ਸੱਚੇ ਪਾਤਸ਼ਾਹ, ਇਹ ਸਹਾਇਤਾ ਕਰ ਕਿ ਸਾਨੂੰ ਇਹਨਾਂ ਤੋਂ ਬਚਾਉਣਾ ਕਰ, ਪੂਰਾ ਗੁਰੂ ਮਿਲਾ ਕੇ ਇਹਨਾਂ ਦੇ ਪੰਜੇ ਵਿੱਚੋਂ ਸਾਨੂੰ ਛਡਾਉਣਾ ਕਰ। ਅੰਗੀਕਾਰ ਕਰੋ ਰਖ ਲੇਵੋ, ਗੁਰ ਪੂਰਾ ਕਾਢ ਕਢੀਜੈ।
ਅੰਤਰ ਅਗਨ ਸਬਲ ਅਤ ਵਿਖਿਆ, ਹਿਵ ਸੀਤਲ ਸ਼ਬਦ ਗੁਰ ਦੀਜੈ। ਜੀਵਾਂ ਦੇ ਅੰਦਰ ਮਾਇਆ ਦੀ ਤ੍ਰਿਸ਼ਨਾ, ਮਾਇਆ ਦੀ ਅੱਗ ਬਹੁਤ ਭੜਕ ਰਹੀ ਹੈ, ਪਰ ਉਹ ਬਰਫ਼ ਵਰਗਾ ਗੁਰੂ ਤੇ ਗੁਰੂ ਦਾ ਨਾਮ ਠੰਡਾ ਠਾਰ ਸਾਨੂੰ ਸ਼ਬਦ ਦੇ, ਤਾਂ ਕਿ ਤਨ ਵਿੱਚ ਮਨ ਵਿੱਚ ਸ਼ਾਂਤੀ ਪੈਦਾ ਹੋ ਜਾਏ। ਐਸੀ ਬਖਸ਼ਿਸ਼ ਕਰੋ, ਐਸੀ ਰਹਿਮਤ ਕਰੋ। ਤਨ ਮਨ ਸ਼ਾਂਤ ਹੋਏ ਅਧਿਕਾਈ, ਰੋਗ ਕਾਟੈ ਸੂਖ ਸਵੀਜੈ। ਗੁਰੂ ਦਾ ਸ਼ਬਦ ਜੀਵਾਂ ਦੇ ਹਰੇਕ ਰੋਗ ਕੱਟ ਦਿੰਦਾ ਹੈ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਤਮਿਕ ਆਨੰਦ ਵਿੱਚ ਮਗਨ ਰਹਿ ਸਕੀਦਾ ਹੈ। ਆਤਮਿਕ ਆਨੰਦ। ਜਿਉ ਸੂਰਜ ਕਿਰਨ ਰਵਿਆ ਸਰਬ ਠਾਈ, ਸਭ ਘਟ ਘਟ ਰਾਮ ਰਵੀਜੈ। ਜਿਵੇਂ ਸੂਰਜ ਆਪਣੀ ਕਿਰਨ ਦੇ ਰਾਹੀਂ ਸਭਨੀ ਥਾਈਂ ਪਹੁੰਚਿਆ ਹੋਇਆ ਹੈ, ਤਿਵੇਂ ਪਰਮਾਤਮਾ ਸਾਰੀ ਲੁਕਾਈ ਵਿੱਚ ਹਰੇਕ ਸਰੀਰ ਵਿੱਚ ਵਿਆਪਕ ਹੈ, ਉਹ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ। ਸਾਧੂ ਸਾਧ ਮਿਲੇ ਰਸ ਪਾਵੈ, ਤਤ ਨਿਜ ਘਰ ਬੈਠਿਆਂ ਪੀਜੈ। ਜਿਸ ਮਨੁੱਖ ਨੂੰ ਸੰਤ ਜਨ ਮਿਲ ਪੈਂਦੇ ਹਨ, ਗੁਰਮੁਖ ਜਨ ਮਿਲ ਪੈਂਦੇ ਹਨ, ਉਹ ਮਲਾਪ ਦੇ ਸਵਾਦ ਨੂੰ ਮਾਣਦਾ ਹੈ ਤੇ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਸੰਗਤ ਨਾਲ ਪ੍ਰਭੂ ਚਰਨਾਂ ਵਿੱਚ ਲੀਨ ਹੋ ਕੇ ਨਾਮ ਰਸ ਪੀਤਾ ਜਾ ਸਕਦਾ ਹੈ। ਜਨ ਕਉ ਪ੍ਰੀਤ ਲੱਗੀ ਗੁਰ ਸੇਤੀ, ਜਿਉ ਚੱਕ ਵੀ ਦੇਖ ਸੂਰੀਜੈ। ਪਰਮਾਤਮਾ ਦੇ ਭਗਤ ਨੂੰ ਗੁਰੂ ਨਾਲ ਇਉਂ ਪ੍ਰੀਤ ਬਣੀ ਰਹਿੰਦੀ ਹੈ ਜਿਵੇਂ ਸੂਰਜ ਦੇ ਚੜ੍ਹਨ ਨੂੰ ਉਡੀਕ ਉਡੀਕ ਕੇ ਚੱਕ ਵੀ ਵਿਛੋੜੇ ਦੀ ਰਾਤ ਗੁਜ਼ਾਰਦੀ ਹੈ। ਗੁਰੂ ਜੀ ਦੇ ਸੇਵਕ ਦਾ, ਗੁਰੂ ਜੀ ਦੇ ਭਗਤ ਦਾ ਐਸਾ ਪ੍ਰੇਮ ਹੁੰਦਾ ਹੈ, ਉਹਦੀ ਐਸੀ ਪ੍ਰੀਤ ਹੁੰਦੀ ਹੈ ਤੇ ਜਿਵੇਂ ਚੱਕ ਵੀ ਸੂਰਜ ਨੂੰ ਉਡੀਕਦੀ ਰਹਿੰਦੀ ਹੈ। ਨਿਰਖਤ ਨਿਰਖਤ ਰੈਣ ਸਭ ਨਿਰਖੀ, ਸੁਖ ਮੁਖ ਕਾਢੈ ਅੰਮ੍ਰਿਤ ਪੀਜੈ। ਨਿਰਖਤ ਭਾਵ ਵੇਖਦਿਆਂ, ਰੈਣ ਸਭ ਸਾਰੀ ਰਾਤ ਵੇਖਦਿਆਂ ਵੇਖਦਿਆਂ ਚੱਕ ਵੀ ਸਾਰੀ ਰਾਤ ਹੀ ਵੇਖਦੀ ਰਹਿੰਦੀ ਹੈ।
ਜਦੋਂ ਸੂਰਜ ਫਿਰ ਮੁਖ ਵਿਖਾਉਂਦਾ ਹੈ, ਤਦੋਂ ਫਿਰ ਚੱਕਵੇ ਦਾ ਮਿਲਾਪ ਹਾਸਲ ਕਰਦੀ ਹੈ। ਇਸੇ ਤਰ੍ਹਾਂ ਜਦੋਂ ਗੁਰੂ ਦਰਸ਼ਨ ਦਿੰਦਾ ਹੈ, ਤਦੋਂ ਭਾਈ ਸੇਵਕ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਹੈ। ਸਾਕਤ ਸੁਆਨ ਕਹੀਐ ਕਹੀਐ ਬਹੁ ਲੋਭੀ, ਬਹੁ ਦੁਰਮਤ ਮੈਲ ਭਰੀਜੈ। ਵਾਹਿਗੁਰੂ ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਬਹੁਤ ਲੋਭੀ ਹੋ ਜਾਂਦੇ ਹਨ। ਸਾਕਤ ਸੁਆਨ, ਸੁਆਨ ਕਹਿੰਦੇ ਕੂਕਰ ਨੂੰ, ਕੁੱਤੇ ਨੂੰ, ਐਦਾਂ ਦੇ ਸੁਭਾਅ ਵਾਲੇ ਹੋ ਜਾਂਦੇ ਹਨ। ਉਹਨਾਂ ਦੇ ਅੰਦਰ ਖੋਟੀ ਮੱਤ ਦੀ ਮੈਲ ਸਦਾ ਹੀ ਭਰੀ ਰਹਿੰਦੀ ਹੈ। ਆਪਣ ਸੁਆਏ ਕਰੈ ਬਹੁ ਬਾਤਾਂ, ਤਿਨ ਕਾ ਵਿਸਾਹੋ ਕਿਆ ਕੀਜੈ। ਇਹ ਗੱਲ ਧਿਆਨ ਵਿੱਚ ਰੱਖ ਸਤਿਗੁਰੂ ਜੀ ਕਹਿੰਦਾ ਵੀ ਸਾਕਤ ਮਨੁੱਖ ਆਪਣੀ ਗਰਜ ਦੀ ਖਾਤਰ ਬਹੁਤ ਗੱਲਾਂ ਕਰਦਾ ਹੈ, ਪਰ ਉਹਨਾਂ ਦਾ ਕਦੇ ਵੀ ਇਤਵਾਰ ਨਹੀਂ ਕਰਨਾ ਚਾਹੀਦਾ। ਸਾਧੂ ਸਰਨ ਸਾਧੂ ਸਾਧ ਸਰਨ ਮਿਲ ਸੰਗਤ, ਜਿਤ ਹਰ ਰਸ ਕਾਢ ਕਟੀਜੈ। ਇਸ ਕਰਕੇ ਹੇ ਹਰੀ ਅਕਾਲ ਪੁਰਖ, ਮੈਨੂੰ ਆਪਣੇ ਸੰਤ ਜਨਾਂ ਭਗਤਾਂ ਦੀ ਸੰਗਤ ਦੇ, ਮੈਨੂੰ ਸਾਕਤਾਂ ਦੀ ਸੰਗਤ ਤੋਂ ਬਚਾ। ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਰਸ ਪ੍ਰਾਪਤ ਕਰ ਸਕੀਦਾ ਹੈ। ਪਰ ਉਪਕਾਰ ਬੋਲੇ ਬਹੁ ਗੁਣੀਆਂ, ਮੁਖ ਸੰਤ ਭਗਤ ਹਰ ਦੀਜੈ। ਇਸ ਤਰ੍ਹਾਂ ਗੁਰਮੁਖ ਜਨ ਆਪਣੇ ਮੂੰਹੋਂ ਦੂਜਿਆਂ ਦੀ ਭਲਾਈ ਦੇ ਵਚਨ ਬੋਲਦੇ ਹਨ। ਮਨਮੁਖ ਤੇ ਗੁਰਮੁਖ 'ਚ ਇਹੀ ਫਰਕ ਹੈ ਕਿ ਗੁਰਮੁਖ ਆਪਣੇ ਮੂੰਹ ਵਿੱਚੋਂ ਦੂਜਿਆਂ ਦੀ ਭਲਾਈ ਦੇ ਬਚਨ ਬੋਲਦਾ ਹੈ ਤੇ ਸੰਤ ਜਨ ਅਨੇਕਾਂ ਗੁਣਾਂ ਵਾਲੇ ਹੁੰਦੇ ਹਨ। ਇਸ ਕਰਕੇ ਮੈਨੂੰ ਉਹਨਾਂ ਸੰਤਾਂ ਭਗਤਾਂ ਗੁਰਮੁਖਾਂ ਦੀ ਸੰਗਤ ਬਖਸ਼ਣਾ ਕਰ। ਤੂੰ ਅਗਮ ਦਿਆਲ ਦਇਆ ਪਤ ਦਾਤਾ, ਸਭ ਦਇਆ ਧਾਰ ਰਖ ਲੀਜੈ। ਹੇ ਸਤਿਗੁਰੂ ਜੀ, ਤੁਸੀਂ ਅਪਹੁੰਚ ਹੋ, ਤੁਸੀਂ ਦਇਆ ਦੇ ਸੋਮੇ ਹੋ, ਦਇਆ ਦੇ ਮਾਲਕ ਹੋ, ਸਭ ਜੀਵਾਂ ਨੂੰ ਦਾਤਾਂ ਦੇਣ ਵਾਲੇ ਹੋ। ਮਿਹਰ ਕਰਕੇ ਸਾਡੀ ਜੀਵਾਂ ਦੀ ਵੀ ਰੱਖਿਆ ਕਰਨੀ ਕਰੋ। ਸਰਬ ਜੀ ਜਗ ਜੀਵਨ ਏਕੋ, ਨਾਨਕ ਪ੍ਰਤਿਪਾਲ ਕਰੀਜੈ। ਸਤਿਗੁਰੂ ਜੀ ਫਰਮਾਨ ਕਰਦੇ ਆ, ਹੇ ਮਾਲਕ, ਸਾਰੇ ਜੀਵ ਤੇਰੇ ਹਨ, ਤੂੰ ਹੀ ਸਾਰੇ ਜਗਤ ਦਾ ਸਹਾਰਾ ਹੈ, ਸਭ ਦੀ ਪਾਲਣਾ ਕਰਨ ਵਾਲਾ ਹੈ। ਕਲਿਆਣ ਮਹੱਲਾ ਚੌਥਾ। ਰਾਮਾ ਹਮ ਦਾਸਨ ਦਾਸ ਕਰੀਜੈ, ਜਬ ਲਗ ਸਾਸ ਹੋਏ ਮਨ ਅੰਤਰ, ਸਾਧੂ ਧੂਰ ਪਵੀਜੈ। ਸਾਨੂੰ ਆਪਣੇ ਦਾਸਾਂ ਦਾ ਵੀ ਦਾਸ ਬਣਾ ਕੇ ਰੱਖਣਾ ਕਰੋ, ਤੇ ਜਦੋਂ ਤੱਕ ਸਰੀਰ ਵਿੱਚ ਸਾਹ ਆ ਰਿਹਾ ਹੈ ਉਤਨਾ ਚਿਰ ਸੰਤ ਜਨਾਂ ਦੇ ਚਰਨਾਂ ਦੀ ਧੂੜ ਪੀਂਦੇ ਰਹਿਣਾ ਚਾਹੀਦਾ ਹੈ ਤੇ ਨਿਮਰਤਾ ਨਾਲ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਉਹਨਾਂ ਪਾਸੋਂ ਨਾਮ ਅੰਮ੍ਰਿਤ ਪੀਂਦੇ ਰਹਿਣਾ ਚਾਹੀਦਾ ਹੈ। ਸ਼ੰਕਰ ਨਾਰਦ ਸੇਖ ਨਾਗਮੁਨ, ਧੂਰ ਸਾਧੂ ਕੀ ਲੋ ਚੀਜੈ। ਸ਼ੰਕਰ ਨਾਰਦ, ਸ਼ੰਕਰ ਸ਼ਿਵ ਸੇਖ ਨਾਗ, ਰਿਸ਼ੀ ਮੁਨੀ ਸੰਤ ਜਨਾਂ ਦੇ ਚਰਨਾਂ ਦੀ ਧੂੜ ਦੀ ਤਾਂਘ ਹਮੇਸ਼ਾ ਕਰਦੇ ਰਹਿੰਦੇ ਹਨ। ਸ਼ਿਵ, ਨਾਰਦ, ਸ਼ੇਸ਼ ਨਾਗ ਆਦਿਕ ਰਿਸ਼ੀ ਮੁਨੀ ਸੰਤ ਜਨਾਂ ਦੇ ਚਰਨਾਂ ਦੀ ਧੂੜ ਦੀ ਤਾਂਘ ਕਰਦੇ ਰਹਿੰਦੇ ਹਨ। ਭਵਨ ਭਵਨ ਪਵਿੱਤ ਹੋਏ, ਸਭ ਜੈ ਸਾਧੂ ਚਰਨ ਧਰੀਜੈ। ਇਸ ਤਰ੍ਹਾਂ ਜਿੱਥੇ ਗੁਰਮੁਖ ਜਨ, ਸੰਤ ਜਨ ਆਪਣੇ ਚਰਨ ਰੱਖਦੇ ਹਨ, ਜਿਨ੍ਹਾਂ ਦੀ ਕਮਾਈ ਹੁੰਦੀ ਹੈ, ਜਿਨ੍ਹਾਂ ਨੇ ਨਾਮ ਜਪਿਆ ਹੁੰਦਾ, ਉਹ ਸਾਰੇ ਭਵਨ, ਸਾਰੇ ਥਾਂ ਪਵਿੱਤਰ ਹੋ ਜਾਂਦੇ ਹਨ। ਭਵਨ ਭਵਨ ਪਵਿੱਤ ਹੋਏ, ਸਭ ਜੈ ਸਾਧੂ ਚਰਨ ਧਰੀਜੈ। ਤਜ ਲਾਜ ਹੰਕਾਰ ਸਭ ਤਜੀਐ, ਮਿਲ ਸਾਧੂ ਸੰਗ ਰਹੀਜੈ। ਇਸ ਕਰਕੇ ਲੋਕ ਲਾਜ ਛੱਡ ਕੇ, ਆਪਣੇ ਅੰਦਰੋਂ ਆਪਣੇ ਕਿਸੇ ਵੱਡੇਪਣ ਦਾ ਮਾਣ ਛੱਡ ਕੇ ਗੁਰਮੁਖ ਜਨਾਂ ਦੀ ਸੰਗਤ ਵਿੱਚ ਮਿਲ ਕੇ ਰਹਿਣਾ ਸਿੱਖ ਲੈ। ਆਖੋ ਸਤਨਾਮ। ਧਰਮ ਰਾਏ ਕੀ ਕਾਣ ਚੁਕਾਵੈ, ਬਿਖ ਡੁੱਬਦਾ ਕਾਢ ਕਢੀਜੈ। ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਸੰਤ ਜਨਾਂ ਦੀ ਸੰਗਤ ਵਿੱਚ ਰਹਿੰਦਾ ਹੈ, ਭਾਵ ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚ ਰਹਿੰਦਾ ਹੈ, ਉਹ ਧਰਮ ਰਾਜ ਦਾ ਸਹਿਮ ਮੁਕਾ ਲੈਂਦਾ ਤੇ ਆਤਮਿਕ ਮੌਤ ਲਿਆਉਣ ਵਾਲੇ ਜ਼ਹਿਰੀਲੇ ਸੰਸਾਰ ਸਮੁੰਦਰ ਵਿੱਚ ਡੁੱਬਦੇ ਨੂੰ ਗੁਰਮੁਖ ਜਨ, ਸੰਤ ਜਨ ਪਾਰ ਕੱਢ ਲੈਂਦੇ ਹਨ।
ਭ੍ਰਮ ਸੂਕੇ ਬਹੁ ਉਵ ਸੁਖ ਕਹੀਐ, ਮਿਲ ਸਾਧੂ ਸੰਗ ਹਰੀਜੈ। ਜਿਹੜੇ ਮਨੁੱਖ ਮਾਇਆ ਦੀ ਭਟਕਣਾ ਵਿੱਚ ਪੈ ਕੇ ਆਤਮਿਕ ਜੀਵਨ ਦੀ ਤਰਾਵਤ ਲੈਂਦੇ ਹਨ, ਉਹ ਮਨੁੱਖ ਉਹਨਾਂ ਰੁੱਖਾਂ ਵਰਗੇ ਕਹੇ ਜਾਂਦੇ ਹਨ ਜਿਹੜੇ ਖੜੇ ਖਲੋਤੇ ਹੀ ਸੁੱਕ ਜਾਂਦੇ ਹਨ। ਪਰ ਅਜਿਹੇ ਸੁੱਕੇ ਜੀਵਨ ਵਾਲੇ ਮਨੁੱਖ ਵੀ ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਹਰੇ ਹੋ ਜਾਂਦੇ ਹਨ। ਤਾਂ ਤੇ ਬਿਲਮ ਪਲ ਢਿੱਲ ਨਾ ਕੀਜੈ, ਜੈ ਸਾਧੂ ਚਰਨ ਲਗੀਜੈ। ਇਸ ਵਾਸਤੇ ਮਹਾਰਾਜ ਕਹਿੰਦੇ ਥੋੜੀ ਜਿਹੀ ਵੀ ਢਿੱਲ ਨਾ ਕਰ ਕਿ ਛੇਤੀ ਜਾ ਕੇ ਗੁਰਮੁਖ ਜਨਾਂ ਦੇ ਚਰਨੀ ਲੱਗ, ਭਾਵ ਉਹਨਾਂ ਦੀ ਸੰਗਤ ਕਰਨਾ ਕਰ। RAM ਨਾਮ keertan ਰਤਨ ਵਥ, ਹਰ ਸਾਧੂ ਪਾਸ ਰਖੀਜੈ। ਕਿਉਂਕਿ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਸਿਸਲਾ ਇੱਕ ਕੀਮਤੀ ਪਦਾਰਥ ਹੈ। ਇਹ ਪਦਾਰਥ ਪਰਮਾਤਮਾ ਨੇ ਗੁਰਮੁਖ ਜਨਾਂ ਦੇ ਕੋਲ ਰੱਖਿਆ ਹੁੰਦਾ ਹੈ। ਜੋ ਬਾਚਨ ਗੁਰ ਸਤ ਸਤ ਕਰ ਮਾਨੈ, ਤਿਸ ਆਗੈ ਕਾਢ ਤਰੀਜੈ। ਜਿਹੜਾ ਮਨੁੱਖ ਗੁਰੂ ਜੀ ਦੇ ਉਪਦੇਸ਼ ਨੂੰ ਪੂਰੀ ਸ਼ਰਧਾ ਤੇ ਭਾਵਨਾ ਨਾਲ ਮੰਨਦਾ ਹੈ, ਉਹ ਇਹ ਕੀਮਤੀ ਪਦਾਰਥ ਉਹਦੇ ਅੱਗੇ ਕੱਢ ਕੇ ਰੱਖ ਦਿੰਦਾ ਹੈ। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਂਹ ਕੁਕੀਜੈ। ਹੇ ਸੰਤ ਜਨੋ, ਗੁਰਮੁਖ ਜਨੋ, ਹੇ ਭਰਾਵੋ, ਗੁਰੂ ਨੇ ਆਪਣੀ ਬਾਂਹ ਉੱਚੀ ਕੀਤੀ ਹੋਈ ਹੈ ਤੇ ਕੂਕ ਰਿਹਾ ਹੈ, ਉਹਦੀ ਗੱਲ ਧਿਆਨ ਨਾਲ ਸੁਣੋ। ਸੰਤ ਹੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਂਹ ਕੀਜੈ। ਗੁਰੂ ਤੇ ਬਾਂਹ ਕੱਢ ਕੇ ਕੂਕ ਰਿਹਾ ਹੈ ਕਿ ਉਹਦੀ ਗੱਲ ਧਿਆਨ ਨਾਲ ਸੁਣੋ। ਜੇ ਆਤਮ ਕੋ ਸੁਖ ਸੁਖ ਨਿਤ ਲੋੜੋ, ਤਾਂ ਸਤਿਗੁਰ ਸ਼ਰਨ ਪਵੀਜੈ। ਕਹਿੰਦੇ ਜੇ ਤੁਸੀਂ ਆਪਣੀ ਜਿੰਦ ਵਾਸਤੇ ਸਦਾ ਸੁੱਖ ਚਾਹੁੰਦੇ ਹੋ ਤਾਂ ਗੁਰੂ ਜੀ ਦੀ ਸ਼ਰਨ ਵਿੱਚ ਪਏ ਰਹਿਣਾ ਚਾਹੀਦਾ ਹੈ। ਜੇ ਵੱਡ ਭਾਗ ਹੋਏ ਅਤਿ ਨੀਕਾ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਜੇ ਕਿਸੇ ਮਨੁੱਖ ਦੀ ਵੱਡੀ ਕਿਸਮਤ ਹੋਵੇ, ਉਹ ਗੁਰੂ ਦੀ ਮੱਤ ਲੈ ਕੇ ਆਪਣੇ ਅੰਦਰ ਪਰਮਾਤਮਾ ਦਾ ਨਾਮ ਪੱਕਾ ਕਰ ਲੈਂਦਾ ਹੈ। ਸਭ ਮਾਇਆ ਮੋਹ ਬਿਖਮ ਜਗ ਤਰੀਐ, ਸਹਿਜੇ ਹਰ ਰਸ ਪੀਜੈ।
ਇਸ ਤਰ੍ਹਾਂ ਮਾਇਆ ਦਾ ਮੋਹ ਇਹ ਸਾਰਾ ਬੜਾ ਔਖਾ ਸੰਸਾਰ ਸਮੁੰਦਰ ਹੈ ਤੇ ਨਾਮ ਦੀ ਬਰਕਤ ਨਾਲ ਇਹ ਤਰਿਆ ਜਾ ਸਕਦਾ ਹੈ। ਇਸ ਵਾਸਤੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਰਸ ਪੀਂਦੇ ਰਹਿਣਾ ਚਾਹੀਦਾ ਹੈ। ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੈ ਪਚੀਜੈ। ਜਿਹੜੇ ਮਨੁੱਖ ਨਿਰੇ ਹੀ ਮਾਇਆ ਦੇ ਬਹੁਤ ਪ੍ਰੇਮੀ ਹਨ, ਉਹ ਹਮੇਸ਼ਾ ਦੁਖੀ ਰਹਿੰਦੇ ਹਨ ਵੀ ਕੇਵਲ ਮਾਇਆ ਨਾਲ ਪ੍ਰੀਤ ਕਰਨੀ। ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੈ ਪਚੀਜੈ। ਮਾਇਆ ਦਾ ਪ੍ਰੇਮੀ ਮਨੁੱਖ ਤਾਂ ਹਰ ਵੇਲੇ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਅਗਿਆਨ ਅੰਧੇਰ ਮਹਾਪੰਥ ਵਿਖੜਾ, ਹੰਕਾਰ ਭਾਰ ਲਦ ਲੀਜੈ। ਅਜਿਹੇ ਮਨੁੱਖ ਵਾਸਤੇ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਇੱਕ ਘੁੱਪ ਹਨੇਰਾ ਬਣਿਆ ਰਹਿੰਦਾ ਹੈ ਤੇ ਉਸ ਮਨੁੱਖ ਵਾਸਤੇ ਜ਼ਿੰਦਗੀ ਦਾ ਰਸਤਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਉਹ ਮਨੁੱਖ ਹੰਕਾਰ ਰੂਪ ਭਾਰ ਨਾਲ ਸਦਾ ਹੀ ਲੱਦਿਆ ਰਹਿੰਦਾ ਹੈ। ਨਾਨਕ ਰਾਮ ਰਮ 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 ਮੈਂ ਤੇ ਗਤ ਕੀਜੈ। ਸਦਾ ਵਿਆਪਕ ਰਾਮ ਦਾ ਨਾਮ ਸਿਮਰਦਾ ਰਹੇ। ਵਿਆਪਕ ਰਾਮ ਦੇ ਨਾਮ ਤੋਂ ਹੀ ਉੱਚੀ ਆਤਮਿਕ ਅਵਸਥਾ ਹਾਸਲ ਕਰ ਸਕੀਦੀ ਹੈ। ਸਤਿਗੁਰ ਮਿਲੈ ਤਾਂ ਨਾਮ ਦ੍ਰਿੜਾਏ, ਰਾਮ ਨਾਮੈ ਰਲੈ ਮਲੀਜੈ। ਇਸ ਤਰ੍ਹਾਂ ਸਤਿਗੁਰੂ ਜੀ ਫਰਮਾਨ ਕਰਦੇ ਆ ਕਿ ਜਦੋਂ ਗੁਰੂ ਜੀ ਮਿਲ ਜਾਂਦੇ ਆ, ਉਹ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਪੱਕਾ ਕਰ ਦਿੰਦੇ ਹਨ ਤੇ ਮਨੁੱਖ ਪ੍ਰਮਾਤਮਾ ਦੇ ਨਾਮ ਵਿੱਚ ਸਦਾ ਲੀਨ ਹੋ ਜਾਂਦਾ ਹੈ ਤੇ ਉਹ ਹਮੇਸ਼ਾ ਪ੍ਰਮਾਤਮਾ ਜੀ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।